Waheguru ji ਕਾ khalsa, weheguru ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਸਵੀਰ ਪੀਬੀ ਇਕੱਤੀ ਟਰਬਨ ਤੇ। ਆਓ ਜੀ, ਅੱਜ ਆਪਾਂ ਤੁਹਾਨੂੰ ਬਰੀਕ ਵੱਟਾਂ ਵਾਲੀ ਦਸਤਾਰ ਹੈ ਜਿਹੜੀ, ਉਹਦੇ ਬਾਰੇ ਜਾਣਕਾਰੀ ਦੇਵਾਂ। ਵਿੱਚ ਵੀਰਾਂ ਦੇ ਕਮੈਂਟ ਆ ਰਹੇ ਸੀਗੇ, ਜਿਹੜੀ ਬਰੀਕ ਵੱਟ ਹੈ ਵੀ ਕਿੱਦਾਂ ਪਾਉਣੇ ਆ, ਵੀ ਜਿਹੜੀ ਆਪਣੀ ਛੋਟੀ ਵੀਡੀਓ ਪਾ ਦਿੰਦੇ ਆਪਾਂ ਤੀਹ ਸਕਿੰਟ ਵਾਲੀ, ਉਹ 'ਚ ਨਹੀਂ ਪਤਾ ਲੱਗਦਾ। ਇਹਦੇ ਵਿੱਚ ਆਪਾਂ ਪ੍ਰੋਪਰ ਤਰੀਕੇ ਨਾਲ ਸਮਝਾਵਾਂਗੇ। ਦੇਖੋ ਜੀ, ਕਿੱਦਾਂ ਆਪਾਂ ਉੱਪਰਲੇ ਪੱਲੇ ਦੇ ਵਿੱਚੋਂ ਜਿਹੜੇ ਬਰੀਕ ਵੱਟ ਹੈ ਚੁੰਡੀਆਂ ਭਰ ਭਰ ਕੇ ਬਣਾਏ, ਉਸੇ ਤਰ੍ਹਾਂ ਆਪਾਂ ਨੀਚੇ ਵਾਲੇ ਪੱਲੇ ਦੇ ਵਿੱਚੋਂ ਜਿਹੜੇ ਵੱਟ ਆ ਉਹ ਬਣਾਏ। ਪਿੰਚ ਕਰਾਂਗੇ, ਪਿੰਚ ਕਰਨ ਤੋਂ ਬਾਅਦ ਜਿਹੜੇ ਵੱਟ ਆਪਣੇ ਅੰਦਰਲੀ ਸਾਈਡ ਚਲੇ ਗਏ, ਉਹਨਾਂ ਨੂੰ ਬਾਹਰ ਕੱਢ ਕੇ ਪ੍ਰੋਪਰ ਤਰੀਕੇ ਨਾਲ ਵੱਟ ਨੇ ਜਿਹੜੇ ਆਪਣੇ ਐਂਡ ਤੱਕ ਵੀ ਬਣੇ ਰਹਿਣ, ਉਹਨਾਂ ਨੂੰ ਸੈੱਟ ਕਰਕੇ ਲਗਾ ਕੇ ਫਿਰ ਆਪਣਾ ਪੱਲਾ ਜਿਹੜਾ ਉਹ ਲਗਾਵਾਂਗੇ। ਲਓ ਜੀ, ਦੇਖੋ ਜਿੱਦਾਂ ਆਪਾਂ ਵੀਡੀਓ ਦੇ ਵਿੱਚ ਜਿਹੜੇ ਵੱਟ ਅੰਦਰ ਚਲੇ ਗਏ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਉਸੇ ਤਰ੍ਹਾਂ ਫਿਰ ਅਗਲੇ ਪੱਲੇ ਦੇ ਵਿੱਚ ਚੁੰਡੀਆਂ ਭਰ ਭਰ ਕੇ ਜਿਹੜੇ ਬਰੀਕ ਵੱਟ ਹੈ ਉਹ ਆਪਾਂ ਲਗਾ ਰਹੇ ਹਾਂ। ਲਓ ਜੀ, ਹਲਕਾ ਜਿਹਾ ਇੱਥੋਂ ਪਿੰਚ ਕਰਕੇ ਹਲਕਾ ਜਿਹਾ ਉੱਪਰਲੀ ਸਾਈਡ ਵੀ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਜਿਹੜੇ ਆਪਣੇ ਵੱਟ ਅੰਦਰ ਚਲੇ ਗਏ ਸੀਗੇ, ਠੀਕ ਹੈ ਜੀ, ਉਸੇ ਤਰ੍ਹਾਂ ਲਗਾਵਾਂਗੇ। ਲਓ ਜੀ, ਫਿਰ ਉਸੇ ਤਰ੍ਹਾਂ ਤਕਰੀਬਨ ਜਿਹੜੇ ਵੀਰ ਆਪਣੀ ਇਸ ਵੀਡੀਓ ਨੂੰ ਐਂਡ ਤੱਕ ਦੇਖ ਲੈਣਗੇ, ਜਿਹੜੇ ਬਰੀਕ ਵੱਟਾਂ ਵਾਲੀ ਦਸਤਾਰ ਬੰਨ੍ਹਣ ਦੇ ਸ਼ੌਕੀਨ ਹੈ, ਉਹ ਉਹਨਾਂ ਦੀ ਬਹੁਤ ਸਮੱਸਿਆ ਜਿਹੜੀ ਉਹ ਹੱਲ ਹੋ ਜੂਗੀ। ਤੇ ਜਿਹੜੇ ਬਰੀਕ ਵੱਟ ਪਾਉਣ ਦੇ ਸ਼ੌਕੀਨ ਹੈ ਜਾਂ ਵੱਟਾਂ ਵਾਲੀ ਦਸਤਾਰ ਬੰਨ੍ਹਣ ਦੇ ਸ਼ੌਕੀਨ ਹੈ, ਉਹ ਆਪਣੀ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਣਗੇ। ਲਓ ਜੀ, ਹਲਕਾ ਹਲਕਾ ਸੈੱਟ ਕੀਤਾ। ਸੈੱਟ ਕਰਨ ਤੋਂ ਬਾਅਦ ਲਓ ਜੀ, ਜਿਹੜੇ ਬਰੀਕ ਵੱਟ ਆ ਉਹ ਆਪਾਂ ਤਕਰੀਬਨ ਆਪਣੀ ਦਸਤਾਰ ਦੇ ਵਿੱਚ ਨੇ ਜਿਹੜੇ ਉਹ ਆਪਾਂ ਪਾ ਲਏ ਨੇ। ਫਿਰ ਆਪਾਂ ਉਸੇ ਤਰ੍ਹਾਂ ਇਸ ਦੇ ਵਿੱਚ ਪੂਣੀ ਜਿਹੜੇ ਸਿੰਪਲ ਪੂਣੀ ਵਰਤੀ ਗਈ ਹੈ, ਠੀਕ ਹੈ ਜੀ। ਲਓ ਜੀ, ਜਿਹੜੇ ਬਰੀਕ ਵੱਟ ਆ ਉਹ ਆਪਾਂ ਐਂਡ ਤੱਕ ਸੈੱਟ ਕਰਕੇ, ਲਓ ਜੀ, ਹਲਕਾ ਹਲਕਾ ਜਿਹਾ ਦਸਤਾਰ ਨੂੰ ਬਾਹਰਲੀ ਸਾਈਡ ਸੈੱਟ ਕਰਾਂਗੇ। ਲਓ ਜੀ, ਹੁਣ ਕਲੰਗੀ ਲੜ ਲਾਉਣ ਤੋਂ ਪਹਿਲਾਂ ਜਿਹੜੇ ਦੋਨੇ ਪੱਲੇ ਆ ਅੰਦਰਲੀ ਸਾਈਡ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਲਓ ਜੀ, ਜਿਹੜਾ ਕਲੰਗੀ ਲੜ ਹੈ ਉਹ ਆਪਾਂ ਘੁਮਾ ਲਿਆ। ਘੁਮਾਉਣ ਤੋਂ ਬਾਅਦ pagg ਪਿੰਨ ਲਗਾ ਕੇ, ਲਓ ਜੀ, pagg ਪਿੰਨ ਹੈ ਜਿਹੜਾ ਉਹ ਆਪਾਂ ਲਗਾ ਰਹੇ ਹਾਂ। ਦੇਖੋ, ਹਲਕਾ ਹਲਕਾ ਕਲੰਗੀ ਲੜ ਨੂੰ ਸੈੱਟ ਕਰਾਂਗੇ। ਤਕਰੀਬਨ ਜਿਹੜੀ ਆਪਣੀ ਦਸਤਾਰ ਆ ਉਹ ਆਪਾਂ ਸਜਾ ਲਈ ਹੈ। ਜਿਹੜੇ ਵੀਰਾਂ ਨੇ ਆਪਣੀ ਦਸਤਾਰ ਤੋਂ ਕੁਛ ਨਾ ਕੁਛ ਸਿੱਖਿਆ ਜਾਂ ਕੁਛ ਵੀ ਉਹ ਕਰਿਆ, ਉਹ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਹਾਂਜੀ, ਤੁਹਾਡੀ ਦਸਤਾਰ ਤੋਂ ਅਸੀਂ ਆਹ ਚੀਜ਼ ਸਿੱਖੀ। ਤੇ ਜੇ ਦਸਤਾਰ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ shear, like, ਕਮੈਂਟ ਜ਼ਰੂਰ ਕਰ ਦਿਓ। ਇਸ ਦੇ ਨਾਲ ਜਿਹੜਾ ਹੌਸਲਾ ਅਫਜ਼ਾਈ ਹੈ ਬਹੁਤ ਹੁੰਦਾ ਤੇ ਗਾਹਾਂ ਨੂੰ ਵੀਡੀਓ ਜਿਹੜੀ ਅਪਲੋਡ ਕਰਨ ਨੂੰ ਬਹੁਤ ਉਤਸ਼ਾਹਿਤ ਹੁੰਦੇ ਆ ਵੀ ਹਾਂਜੀ, ਆਪਾਂ ਜਿਹੜੀ ਵੀਡੀਓ ਆ ਜਲਦੀ ਤੋਂ ਜਲਦੀ ਅਪਲੋਡ ਕਰੀਏ। ਲਓ ਜੀ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਜੇ ਕਿਸੇ ਵੀ ਵੀਰ ਨੇ ਦਸਤਾਰ ਸਿੱਖਣੀ ਹੋਵੇ, ਆਪਣੀ ਵੀਡੀਓ ਜਿਹੜੀ ਡੇਲੀ ਅਪ ਅਪਲੋਡ ਕਰਿਆ ਕਰਾਂਗੇ। ਹੁਣ ਥੋੜ੍ਹਾ ਜਿਹਾ ਆਪਾਂ ਗੈਪ ਪੈ ਗਿਆ ਸੀਗਾ। ਲਓ ਜੀ, ਤੁਹਾਡਾ ਪਿਆਰ ਹੈ, ਜਲਦੀ ਤੋਂ ਜਲਦੀ ਆਪਣੀ ਜਿਹੜੀ ਵੀਡੀਓ ਆ ਆਪਾਂ ਡੇਲੀ ਅਪਲੋਡ ਕਰਿਆ ਕਰਾਂਗੇ। ਹਰ ਤਰ੍ਹਾਂ ਦੀ pagg ਹੈ ਜਿਹੜੀ ਆਪਣੀ ਵੀਡੀਓ ਦੇ pagg ਵਾਲੀ ਵੀਡੀਓ ਆਪਾਂ ਪਾਇਆ ਕਰਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਲਓ ਜੀ।